ਇਸ ਘਰ ਦੇ ਵਿਹੜੇ ਅੰਦਰ ਦਿਨ ਸਮੇਂ ਵੀ ਰਾਤ ਨਾਲੋਂ ਜ਼ਿਆਦਾ ਹਨੇਰਾ ਰਹਿੰਦਾ ਸੀ। ਘਰ ਦੇ ਅੱਗੇ ਵੱਡਾ ਸਾਰਾ ਛੱਤਿਆ ਹੋਇਆ ਦਰਵਾਜ਼ਾ, ਜੋ ਗਲੀ ਵੱਲ ਦੋ ਲੱਕੜ ਦੇ ਦਰਵਾਜ਼ਿਆਂ ਨਾਲ ਖੁੱਲ੍ਹਦਾ ਸੀ। ਪਰ ਇਹ ਦਰਵਾਜ਼ੇ ਮੈਂ ਕਦੇ ਖੁੱਲ੍ਹੇ ਨਹੀਂ ਸੀ ਦੇਖੇ। ਮੈਂ ਕੀ, ਮੁਹੱਲੇ ਦੇ ਕਿਸੇ ਵੀ ਇਨਸਾਨ ਨੇ ਖੁੱਲ੍ਹੇ ਹੋਏ ਦੇਖੇ ਹੀ ਨਹੀਂ। ਜਦੋਂ ਮੂੰਹ ਹਨੇਰੇ ਜਾਂ ਤੜਕਸਾਰ ਨੂੰ ਖੁੱਲ੍ਹਦੇ ਤਾਂ ਗਲੀ ਅੰਦਰ ਕੋਈ ਨਾ ਹੁੰਦਾ। ਬਸ ਲੱਕੜ ਦੇ ਪੁਰਾਣੇ ਤਖਤਿਆਂ ਦੀ ਆਵਾਜ਼ ਸੁਣਾਈ ਦਿੰਦੀ ਸੀ ਤੇ ਦਰਵਾਜ਼ੇ ਤੋਂ ਅੱਗੇ ਛੋਟਾ ਜਿਹਾ ਵਿਹੜਾ ਸੀ। ਉਹ ਤੋਂ ਅੱਗੇ ਇੱਕ ਵੱਡੀ ਸਾਰੀ ਸਵਾਤਨੁਮਾ ਬੈਠਕ, ਜਿਹਦੇ ਅੰਦਰ ਇੱਕ ਵੱਖਰਾ ਕਮਰਾ ਤੇ ਰਸੋਈ ਜਿਹਾ ਕੁਝ ਸੀ। ਘਰ ਦੀ ਇੱਕ ਕੰਧ ਸਾਡੇ ਨਾਲ ਸਾਂਝੀ ਸੀ, ਜੋ ਆਮ ਨਾਲੋਂ ਕਾਫੀ ਉੱਚੀ। ਉਹਦੇ ਉੱਪਰੋਂ ਦੂਜੇ ਪਾਸੇ ਦੇਖਣਾ ਤਾਂ ਸੰਭਵ ਹੀ ਨਹੀਂ ਸੀ। ਤੇ ਘਰ ਦੇ ਦੂਜੇ ਪਾਸੇ ਮੇਰੇ ਚਾਚੇ ਦਾ ਘਰ ਸੀ, ਜਿਨ੍ਹਾਂ ਦਾ ਚੁਬਾਰਾ ਉਸ ਕੰਧ ਤੇ ਹੋਣ ਕਾਰਨ ਉਹ ਕੰਧ ਧੁਰ ਤੱਕ ਲਿਪੀ ਹੋਈ ਸੀ। ਘਰ ਦਾ ਪਿਛਲਾ ਪਾਸਾ ਭੀੜੀ ਗਲੀ ਨਾਲ ਲੱਗਦਾ ਸੀ, ਜਾਣੀ ਕਿ ਪਿਛਲੇ ਪਾਸੇ ਕਿਸੇ ਘਰ ਨਾਲ ਪਿੱਠ ਨਹੀਂ ਸੀ ਲੱਗਦੀ। ਭੀੜੀ ਗਲੀ ਵੱਲ ਘਰ ਦਾ ਨਾ ਕੋਈ ਦਰਵਾਜ਼ਾ ਸੀ ਤੇ ਨਾ ਹੀ ਕੋਈ ਬਾਰੀ ਜਾਂ ਰੋਸ਼ਨਦਾਨ। ਮਤਲਬ ਸਵਾਤਨੁਮਾ ਬੈਠਕ 'ਚ ਵੀ ਹਮੇਸ਼ਾ ਹਨੇਰਾ ਹੀ ਰਹਿੰਦਾ ਸੀ। ਇਸ ਘਰ 'ਚ ਹਮੇਸ਼ਾ ਚੁੱਪ ਛਾਈ ਰਹਿੰਦੀ ਸੀ, ਜਿਵੇਂ ਇੱਥੇ ਕੋਈ ਵਸਦਾ ਹੀ ਨਾ ਹੋਵੇ। ਭਾਵੇਂ ਇੱਥੇ ਇੱਕ ਪਰਿਵਾਰ ਰਹਿੰਦਾ ਸੀ, ਪਰ ਸੁੰਨਸਾਨ ਹਾਲੇ ਵੀ ਪਹਿਲਾਂ ਵਾਂਗ ਹੀ ਪਸਰੀ ਹੋਈ ਸੀ। ਮੈਂ ਜਦੋਂ ਦੀ ਸੁਰਤ ਸੰਭਾਲੀ ਹੈ, ਇਹ ਘਰ ਹਮੇਸ਼ਾ ਸੁੰਨਾ-ਸੁੰਨਾ ਦੇਖਿਆ। ਪਰ ਸੁੰਨਸਾਨ ਹਮੇਸ਼ਾ ਨਹੀਂ ਸੀ। ਪਹਿਲਾਂ ਇੱਥੇ ਵੀ ਬਸੇਰਾ ਸੀ, ਰੌਣਕਾਂ ਸਨ। ਸੁਣੀਆਂ ਸੁਣਾਈਆਂ ਗੱਲਾਂ ਨੇ, ਮੇਰੀ ਸੁਰਤ ਤੋਂ ਪਹਿਲਾਂ ਦੀਆਂ। ਇਹ ਘਰ ਰੱਜੇ ਪੁੱਜੇ ਸੇਠ ਜਨਕ ਰਾਜ ਦਾ ਸੀ। ਉਹ ਸਾਡੇ ਪਿੰਡ ਦਾ ਹੀ ਰਹਿਣ ਵਾਲਾ ਸੀ। ਉਹਦਾ ਵੱਡਾ ਭਰਾ ਦੇਵਰਾਜ ਸ਼ਹਿਰ 'ਚ ਰਹਿੰਦਾ ਸੀ, ਪਰ ਜਨਕ ਰਾਜ ਨੂੰ ਪਿੰਡ ਨਾਲ ਮੋਹ ਸੀ, ਸੋ ਉਹਦਾ ਪਰਿਵਾਰ ਪਿੰਡ ਹੀ ਟਿਕਿਆ ਰਿਹਾ। ਉਹਦਾ ਇੱਕ ਮੁੰਡਾ ਭੂਸ਼ਣ ਤੇ ਇੱਕ ਕੁੜੀ ਸ਼ਾਂਤੀ, ਜੋ ਉਸਨੇ ਪਿੰਡ ਦੇ ਹੀ ਸਰਕਾਰੀ ਸਕੂਲ 'ਚ ਪੜ੍ਹਨ ਲਾਏ ਹੋਏ ਸੀ। ਪਿੰਡ ਦੇ ਵਿਚਾਲੇ ਉਹਨਾਂ ਦਾ ਪੁਰਾਣਾ ਤੇ ਪੁਸ਼ਤੈਨੀ ਘਰ ਸੀ, ਜਿੱਥੇ ਉਹਨਾਂ ਦੀ ਆਟਾ ਚੱਕੀ ਸੀ ਤੇ ਨਾਲ ਹੀ ਨਾਲ ਲੱਗਦੀ ਇੱਕ ਪਰਚੂਨ ਦੀ ਦੁਕਾਨ, ਜੋ ਚੰਗੀ ਚੱਲਦੀ ਸੀ। ਜਨਕ ਰਾਜ ਪਿੰਡ ਵਿੱਚ ਘੁਲਿਆ ਮਿਲਿਆ ਬੰਦਾ ਸੀ। ਲੋਕ ਉਹਦੀ ਵਧੀਆ ਇੱਜ਼ਤ ਕਰਦੇ ਤੇ ਲੋਕਾਂ ਦੇ ਅੜੇ ਥੋੜੇ ਕੰਮ ਆਉਣ ਕਰਕੇ ਹਰ ਕੋਈ ਉਹਦਾ ਸਤਿਕਾਰ ਵੀ ਕਰਦਾ ਸੀ। ਬਹੁਤੇ ਲੋਕ ਉਹਨੂੰ ਜੱਟ ਬਾਣੀਆ ਆਖਦੇ। ਅਸਲ 'ਚ ਜਨਕ ਰਾਜ ਦੇ ਪਿੰਡ 'ਚ ਰਹਿਣ ਦਾ ਕਾਰਨ ਉਹਦੇ ਬੁੱਢੇ ਮਾਂ-ਬਾਪ ਵੀ ਸੀ, ਜੋ ਸ਼ਹਿਰ ਜਾ ਕੇ ਰਹਿਣਾ ਨਹੀਂ ਸੀ ਚਾਹੁੰਦੇ।
ਵੰਡ ਵੰਡਾਈ 'ਚ ਉਹਦੇ ਹਿੱਸੇ ਪੁਰਾਣਾ ਮਕਾਨ, ਚੱਕੀ ਤੇ ਦੁਕਾਨ ਆਈ ਸੀ। ਪੁਰਾਣਾ ਘਰ ਖਸਤਾ ਤੇ ਭੀੜਾ ਹੋਣ ਕਾਰਨ ਉਹਨੇ ਨਵਾਂ ਘਰ ਛੱਤ ਲਿਆ। ਇਸ ਘਰ 'ਚ ਰੌਣਕਾਂ ਹੀ ਲੱਗੀਆਂ ਰਹਿੰਦੀਆਂ ਸੀ। ਖੁੱਲ੍ਹੇ ਸੁਭਾਅ ਕਾਰਨ ਕੋਈ ਨਾ ਕੋਈ ਬੰਦਾ ਜਨਕ ਰਾਜ ਕੋਲ ਆਇਆ ਹੀ ਰਹਿੰਦਾ। ਪੰਜਾਬ 'ਚ ਸ਼ੁਰੂ ਹੋਏ ਕਾਲੇ ਦੌਰ ਨੇ ਜਨਕ ਰਾਜ ਦੇ ਘਰ ਦੀ ਇਬਾਰਤ ਵੀ ਕਾਲੇ ਅੱਖਰਾਂ ਵਿੱਚ ਲਿਖ ਦਿੱਤੀ ਸੀ। ਲੋਕ ਦੱਸਦੇ ਨੇ ਕਿ ਉਸ ਸ਼ਾਮ ਨੂੰ ਖੇਤਾਂ 'ਚ ਮੋਰਾਂ ਦੇ ਰੋਣ ਦੀਆਂ ਆਵਾਜ਼ਾਂ ਨੇ ਪਿੰਡ 'ਚ ਸਹਿਮ ਦਾ ਮਾਹੌਲ ਪੈਦਾ ਕਰ ਦਿੱਤਾ ਸੀ। ਜਿਉਂ ਹੀ ਹਨੇਰੇ ਦੀ ਚਾਦਰ ਗੂੜ੍ਹੀ ਹੋ ਕੇ ਪਸਰੀ, ਤਿੰਨ ਚਾਰ ਬੰਦੇ ਲੋਈ ਦੀਆਂ ਬੁੱਕਲਾਂ ਮਾਰ ਕੇ ਜਨਕ ਰਾਜ ਦੇ ਘਰ ਆ ਪਹੁੰਚੇ ਸੀ। ਆਂਢੀਆਂ ਗੁਆਂਢੀਆਂ ਨੂੰ ਦੋ ਫਾਇਰ ਤੇ ਇੱਕ ਦਿਲ ਚੀਰਵੀਂ ਚੀਕ ਸੁਣਾਈ ਦਿੱਤੀ ਸੀ ਤੇ ਪਲਾਂ ਬਾਅਦ ਹੀ ਗਲੀ 'ਚ ਕਾਹਲ ਵਾਲੀ ਪੈੜ ਚੱਲ ਹੋਈ। ਜਨਕ ਰਾਜ ਦੇ ਘਰੋਂ ਰੋਣ ਦੀਆਂ ਆਵਾਜ਼ਾਂ ਆਈਆਂ, ਜੋ ਬਹੁਤ ਛੇਤੀ ਬੰਦ ਹੋ ਗਈਆਂ। ਆਂਢ ਗੁਆਂਢ ਸਹਿਮ ਦਾ ਮਾਰਿਆ ਸੁਸਰੀ ਵਾਂਗ ਸੌਂ ਗਿਆ। ਕਿਸੇ ਦੀ ਹਿੰਮਤ ਨਹੀਂ ਸੀ ਪਈ ਕਿ ਜਨਕ ਰਾਜ ਦੇ ਘਰ ਦੀ ਦੇਹਲੀ ਟੱਪ ਸਕੇ। ਜਨਕ ਰਾਜ ਸਾਰੇ ਪਰਿਵਾਰ ਸਮੇਤ ਰਾਤੋਂ ਰਾਤ ਪਿੰਡ ਦੀ ਜੂਹ ਟੱਪ ਗਿਆ ਸੀ। ਅੱਧੀ ਰਾਤ ਨੂੰ ਰੂੜੇ ਕੇ ਰਾਜ ਦਾ ਟਰੱਕ ਗਲੀ 'ਚ ਆਇਆ ਤੇ ਸਵੇਰ ਹੋਣ ਤੋਂ ਪਹਿਲਾਂ ਹੀ ਕਿਧਰੇ ਲੁਪਤ ਹੋ ਗਿਆ। ਸਵੇਰੇ ਲੋਕਾਂ ਨੇ ਜਨਕ ਰਾਜ ਦੇ ਘਰੋਂ ਨਿਕਲਦੀ ਨਾਲੀ ਦਾ ਰੰਗ ਲਾਲ ਹੋਇਆ ਦੇਖ ਕੇ ਅਣਹੋਣੀ ਵਾਪਰਨ ਦਾ ਅੰਦਾਜ਼ਾ ਲਾ ਲਿਆ ਸੀ। ਪਰ ਘਰ ਦੇ ਬਾਹਰ ਲੱਗਿਆ 5 ਕਿੱਲੋ ਦਾ ਜਿੰਦਾ ਲੋਕਾਂ ਦੇ ਕਿਸੇ ਵੀ ਸਵਾਲ ਦਾ ਜਵਾਬ ਦੇਣ ਤੋਂ ਮੁਨੱਕਰ ਹੋਇਆ ਖੜ੍ਹਿਆ ਸੀ। ਸੇਠ ਹੋਰੀਂ ਕਿੱਧਰ ਚਲੇ ਗਏ ਰਾਤੋਂ ਰਾਤ? ਸਭ ਹੈਰਾਨ ਸਨ। ਜਦੋਂ ਅਗਲੇ ਦੇ ਸਿਰ ਤੇ ਕਾਲ ਆਇਆ ਖੜ੍ਹਿਆ ਸੀ, ਉਦੋਂ ਤਾਂ ਕੋਈ ਪਿੰਡ ਵਾਲਾ ਕੁਸਕਿਆ ਵੀ ਨਹੀਂ। ਹੁਣ ਹਰ ਕੋਈ ਸਰਪੰਚ ਬਣਿਆ ਫਿਰਦਾ। ਪਿੰਡ ਦਾ ਮੁਖਬਰ ਟਾਈਪ ਬੰਦਾ ਡੂੰਘੀ ਚੋਭ ਲਾਉਂਦਾ। ਸਮੇਂ ਹੀ ਕਾਲੇ ਨੇ ਭਾਈ, ਮੌਤ ਨੂੰ ਮਾਸੀ ਕੌਣ ਕਹੇ? ਸਭ ਨੂੰ ਆਪਣੀ ਜਾਨ ਪਿਆਰੀ ਆ। ਸਿਆਣੇ ਬੰਦੇ ਗੱਲ ਸਮੇਂ ਦੇ ਗਲ ਪਾ ਕੇ ਹੱਥ ਝਾੜਨ ਦੀ ਕਰਦੇ। ਦੂਜੇ ਦਿਨ ਰੂੜੇ ਕਾ ਰਾਜ ਜਦੋਂ ਖਾਲੀ ਟਰੱਕ ਲੈ ਕੇ ਵਾਪਸ ਪਰਤਿਆ ਤਾਂ ਸਾਰਾ ਪਿੰਡ ਉਹਦੇ ਦੁਆਲੇ ਹੋਇਆ ਖੜ੍ਹਿਆ ਸੀ। ਕੱਲ੍ਹ ਕੀ ਵਾਕਾ ਹੋ ਗਿਆ ਸੀ? ਸਾਰਾ ਪਿੰਡ ਇੱਕੋ ਜਿਹੇ ਸਵਾਲ ਦੇ ਜਵਾਬ ਲੈਣ ਲਈ ਪੱਬਾਂ ਭਾਰ ਹੋਇਆ ਖੜ੍ਹਿਆ ਸੀ। ਰਾਜ ਨੇ ਬੜੇ ਨਰਮੇ ਨਾਲ ਸਾਰੀ ਗੱਲ ਦੱਸੀ। ਕੱਲ੍ਹ ਰਾਤ ਭਾਈ ਕਹਿਰ ਹੋ ਗਿਆ। ਖਾੜਕੂਆਂ ਨੇ ਜਨਕ ਰਾਜ ਦਾ ਮੁੰਡਾ ਭੂਸ਼ਣ ਮਾਰਤਾ ਗੋਲੀਆਂ ਮਾਰ ਕੇ। ਮੈਨੂੰ ਤਾਂ ਜਨਕ ਨੇ ਸੁੱਤੇ ਪਏ ਨੂੰ ਉਠਾਇਆ ਕਿ ਟਰੱਕ ਚਾਹੀਦਾ। ਉਹ ਤਾਂ ਭਾਈ ਜਿੰਨਾ ਸਮਾਨ ਇਕੱਠਾ ਹੋਇਆ ਸਭ ਲੱਦ ਕੇ ਹਰਿਆਣੇ ਵੱਲ ਚਲੇ ਗਏ, ਜਨਕ ਦੇ ਸਹੁਰਿਆਂ ਵੱਲੀਂ। ਮੁੰਡੇ ਦਾ ਸਸਕਾਰ ਵੀ ਉੱਥੇ ਕਰਤਾ ਉਹਨਾਂ ਨੇ ਚੁੱਪ ਚਪੀਤੇ। ਉਹ ਨਹੀਂ ਮੁੜਦੇ ਹੁਣ। ਵਿਚਾਰਿਆਂ ਦਾ ਸਾਰਾ ਘਰ ਪੱਟਿਆ ਗਿਆ। ਕੋਈ ਭਾਣਾ ਵਾਪਰ ਗਿਆ, ਇਸ ਗੱਲ ਦਾ ਖਦਸ਼ਾ ਤਾਂ ਸਾਰੇ ਪਿੰਡ ਨੂੰ ਹੀ ਸੀ, ਪਰ ਐਨਾ ਭਾਰਾ ਕਹਿਰ!
ਜਨਕ ਦੇ ਪਰਿਵਾਰ ਤੇ ਟੁੱਟਿਆ। ਸ਼ਾਇਦ ਕਿਸੇ ਨੂੰ ਇਸ ਗੱਲ ਦਾ ਤਾਂ ਅੰਦਾਜ਼ਾ ਹੀ ਨਹੀਂ ਸੀ। ਗੱਭਰੂ ਜਵਾਨ ਪੁੱਤ ਦੀ ਮੌਤ ਦਾ ਦੁੱਖ ਛਾਤੀ ਤੇ ਧਰ ਕੇ ਜਨਕ ਰਾਜ ਕਿਵੇਂ ਪਿੰਡ ਤੋਂ ਤੁਰਿਆ ਹੋਣਾ। ਸੋਚ-ਸੋਚ ਕੇ ਲੋਕਾਂ ਦੀਆਂ ਅੱਖਾਂ 'ਚੋਂ ਪਾਣੀ ਆਪ ਮੁਹਾਰੇ ਵਹਿ ਤੁਰਦਾ। ਐਂ ਕਿਉਂ ਆ ਕੇ ਭੂਸ਼ਣ ਨੂੰ ਮਾਰ ਗਏ ਬਿਨਾਂ ਕਿਸੇ ਗੱਲਬਾਤ ਦੇ? ਜਨਕ ਰਾਜ ਦਾ ਤਾਂ ਕਿਸੇ ਨਾਲ ਰੌਲਾ ਰੱਪਾ ਵੀ ਨਹੀਂ ਸੀ। ਹਰ ਕੋਈ ਇਹੀ ਸੋਚਦਾ, ਕੇਸਰੀ ਪੱਗਾਂ ਵਾਲੇ ਮਹਾਜਰਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਇਹ ਤਾਂ ਵਾਹ ਹੀ ਭੈੜੀ ਚੱਲ ਗਈ। ਬਸ ਡਾਢੇ ਦਾ ਸ਼ੁਕਰ ਮਨਾਓ ਕਿ ਕੋਈ ਬੇਕਸੂਰ ਭੰਗ ਦੇ ਭਾਣੇ ਜਾਨ ਤੋਂ ਹੱਥ ਨਾ ਧੋ ਬੈਠੇ। ਸਿਆਣੇ ਬਜ਼ੁਰਗ ਸਰਬੱਤ ਦਾ ਭਲਾ ਮੰਗਦੇ। ਮੈਨੂੰ ਤਾਂ ਕਹਾਣੀ ਕੋਈ ਹੋਰ ਲੱਗਦੀ ਆ। ਪਿੰਡ ਦੇ ਖੋਜੀ ਕਿਸਮ ਦੇ ਬੰਦੇ ਆਪਣਾ ਦਿਮਾਗ ਵਰਤ ਰਹੇ ਸਨ। ਅਖੀਰ ਖੋਜੀ ਕਿਸਮ ਦੇ ਬੰਦਿਆਂ ਨੇ ਵਿਚਲੀ ਗੱਲ ਦਾ ਥਹੁ ਪਤਾ ਲਾ ਹੀ ਲਿਆ। ਅਸਲ 'ਚ ਜਨਕ ਰਾਜ ਤੇ ਉਹਦਾ ਭਰਾ ਦੇਵਰਾਜ ਸ਼ਹਿਰ ਵਿੱਚ ਇੱਕ ਸੈਲਰ ਨੂੰ ਲੈ ਕੇ ਆਪਣੇ ਹਿੱਸੇਦਾਰਾਂ ਨਾਲ ਕੋਈ ਪੁਰਾਣਾ ਰੌਲਾ ਚੱਲਦਾ ਸੀ। ਰੌਲੇ ਕਾਰਨ ਸੈਲਰ ਬੰਦ ਪਿਆ ਸੀ ਤੇ ਦੋਵਾਂ ਧਿਰਾਂ ਨੂੰ ਪੈਸੇ ਪੱਖੋਂ ਨੁਕਸਾਨ ਹੋ ਰਿਹਾ ਸੀ ਤੇ ਜਨਕ ਤੇ ਦੇਵ ਨੇ ਕਿਸੇ ਜਾਣਕਾਰ ਰਾਹੀਂ ਇਸ ਜਥੇਬੰਦੀ ਨਾਲ ਗੱਲ ਕਰ ਲਈ। ਜਥੇਬੰਦੀ ਨੇ ਦੂਜੀ ਪਾਰਟੀ ਤੇ ਦਬਾਅ ਪਾ ਕੇ ਸੈਲਰ ਦਾ ਫੈਸਲਾ ਜਨਕ ਹੋਰਾਂ ਦੇ ਹੱਕ 'ਚ ਕਰਾਉਣਾ ਸੀ ਤੇ ਬਦਲੇ 'ਚ 10 ਲੱਖ ਨਗਦ ਲੈਣਾ ਸੀ। ਜਥੇਬੰਦੀ ਨੇ ਬੰਦੂਕ ਦੀ ਨੋਕ ਤੇ ਫੈਸਲਾ ਜਨਕ ਹੋਰਾਂ ਦੇ ਹੱਕ 'ਚ ਕਰਵਾ ਦਿੱਤਾ ਸੀ। ਅੱਧੇ ਪੈਸੇ ਜਨਕ ਹੋਰਾਂ ਨੇ ਜਥੇਬੰਦੀ ਤੱਕ ਪਹੁੰਚਦੇ ਵੀ ਕਰਤੇ ਸੀ, ਪਰ ਬਾਕੀ ਦੇ ਪੈਸੇ ਦੇਣ ਤੋਂ ਦੋਵੇਂ ਭਰਾ ਆਨਾਕਾਨੀ ਕਰ ਰਹੇ ਸੀ। ਕਹਿੰਦੇ ਨੇ ਉਸ ਰਾਤ ਵੀ ਭੂਸ਼ਣ ਨੂੰ ਮਾਰਨ ਨਹੀਂ ਸੀ ਆਏ ਉਹ। ਉਹ ਤਾਂ ਉਹਨੂੰ ਅਗਵਾ ਕਰਨ ਦੇ ਮਕਸਦ ਨਾਲ ਆਏ ਸੀ, ਪਰ ਜਨਕ ਹੋਰੀਂ ਉਹਨਾਂ ਨੂੰ ਪੁੱਠੇ ਪੈਣ ਲੱਗੇ। ਤਾਂ ਕਰਕੇ ਉਹਨਾਂ ਨੇ ਆਪਣੇ ਤਰੀਕੇ ਨਾਲ ਆਪਣਾ ਫੈਸਲਾ ਕਰ ਲਿਆ। ਪਿੰਡ 'ਚ ਇਸ ਗੱਲ ਦੀ ਵੀ ਚਰਚਾ ਸੀ ਕਿ ਦੇਵਰਾਜ ਵੀ ਸ਼ਹਿਰ ਵਾਲਾ ਮਕਾਨ ਛੱਡ ਕੇ ਕਿਧਰੇ ਚਲਾ ਗਿਆ। 8-9 ਸਾਲ ਇਹ ਘਰ ਬਿਲਕੁਲ ਖਾਲੀ ਪਿਆ ਰਿਹਾ। ਕੱਚੀਆਂ ਛੱਤਾਂ ਉੱਪਰ ਘਾਹ ਦੇ ਬੂਟੇ ਹਵਾ 'ਚ ਲਹਿਰਾਉਣ ਲੱਗ ਪਏ। ਸੁੰਨਸਾਨ ਘਰ 'ਚ ਹਨੇਰਾ ਛਾਇਆ ਰਹਿੰਦਾ। ਉਸ ਸਮੇਂ ਮੇਰੀ ਉਮਰ ਕੋਈ 13-14 ਸਾਲ ਹੋਣੀ ਆ। ਅਸੀਂ ਜਦੋਂ ਸਾਡੇ ਵਿਹੜੇ 'ਚ ਬੈਟ ਨਾਲ ਬਾਲ ਖੇਡਦੇ ਤਾਂ ਕਈ ਵਾਰ ਬਾਲ ਇਸ ਘਰ 'ਚ ਚਲੀ ਜਾਂਦੀ। ਬਾਲ ਚੁੱਕ ਕੇ ਲਿਆਉਣੀ ਸਾਡੇ ਲਈ ਹਿਮਾਲਿਆ ਤੋਂ ਜੜੀ ਬੂਟੀ ਲਿਆਉਣ ਦੇ ਬਰਾਬਰ ਹੋ ਜਾਂਦੀ ਸੀ। ਇਸ ਵਾਰ ਮੇਰੇ ਚਾਚੇ ਦਾ ਮੁੰਡਾ ਜਿੰਮੀ ਬਾਲ ਚੁੱਕਣ ਚਲਾ ਗਿਆ। ਅਸੀਂ ਸਾਰੇ ਕੰਧ ਤੇ ਖੜ੍ਹੇ ਉਹਦਾ ਹੌਸਲਾ ਵਧਾ ਰਹੇ ਹਾਂ। ਅਚਾਨਕ ਜਿੰਮੀ ਨੇ ਜ਼ੋਰ ਦੀ ਚੀਕ ਮਾਰੀ। ਕਾਹਲੀ ਨਾਲ ਕੰਧ ਤੇ ਛਾਲ ਮਾਰ ਕੇ ਸਿੱਧਾ ਆਪਣੇ ਘਰ ਵੱਲ ਭੱਜ ਗਿਆ। ਸਾਨੂੰ ਕੋਈ ਸਮਝ ਨਾ ਆਈ ਕਿ ਆਖਿਰ ਹੋਇਆ ਕੀ। ਅਸੀਂ ਸਾਰੇ ਉਹਦੇ ਪਿੱਛੇ ਉਹਨਾਂ ਦੇ ਘਰ ਚਲੇ ਗਏ। ਉਹ ਕੀ ਹੋ ਗਿਆ ਓਏ, ਤੂੰ ਬਾਲ ਨਹੀਂ ਚੁੱਕ ਕੇ ਲਿਆਇਆ? ਉਹ ਮੇਰੇ ਤੋਂ 2-3 ਸਾਲ ਛੋਟਾ ਸੀ। ਬਾਈ, ਬਾਈ ਯਾਰ, ਉੱਥੇ ਤਾਂ ਭੂਤ ਆ, ਕਾਲੀ ਚੁੜੇਲ। ਜਿੰਮੀ ਸਹਿਮਿਆ ਪਿਆ ਸੀ। ਉਹ ਸੱਚੀ ਓਏ, ਤੂੰ ਆਪ ਦੇਖੀ ਆ? ਸਾਡੇ ਮੁਹੱਲੇ ਦਾ ਇੱਕ ਮੁੰਡਾ ਬੋਲਿਆ।
ਪੱਕੀ ਗੱਲ, ਸਹੁੰ ਵੱਡੇ ਮਹਾਰਾਜ ਦੀ, ਕਾਲੀ ਚੁੜੇਲ ਸੀ। ਮੈਂ ਨਹੀਂ ਜਾਂਦਾ ਉਸ ਘਰੇ। ਜਿੰਮੀ ਹਲੇ ਵੀ ਡਰਿਆ ਹੋਇਆ ਸੀ। ਉਸ ਦਿਨ ਤੋਂ ਬਾਅਦ ਅਸੀਂ ਕਦੇ ਵੀ ਉਸ ਘਰ ਦੀ ਕੰਧ ਨਹੀਂ ਟੱਪੇ। ਉਸ ਘਰ 'ਚ ਭੂਤ ਪ੍ਰੇਤਾਂ ਤੇ ਚੁੜੇਲਾਂ ਦਾ ਵਾਸਾ ਹੈ। ਇਹ ਗੱਲ ਸਾਰੇ ਪਿੰਡ 'ਚ ਫੈਲ ਗਈ। ਬਹੁਤੇ ਲੋਕਾਂ ਨੇ ਇਹ ਗੱਲ ਸੱਚੀ ਵੀ ਮੰਨ ਲਈ। ਜਨਕ ਦਾ ਮੁੰਡਾ ਇਸ ਘਰ 'ਚ ਮਰਿਆ ਸੀ। ਉਹ ਬਿਨਾਂ ਕਿਸੇ ਪਾਠ ਪੂਜਾ ਦੇ ਇਸ ਘਰੋਂ ਰੁਖਸਤ ਹੋਏ ਸੀ। ਭੂਸ਼ਣ ਦੀ ਰੂਹ ਦੀ ਸਹੀ ਤਰੀਕੇ ਨਾਲ ਵਿਦਾਈ ਨਹੀਂ ਹੋਈ ਹੋਣੀ। ਹੁਣ ਉਹਦੀ ਰੂਹ ਚੁੜੇਲ ਬਣ ਕੇ ਭਟਕ ਰਹੀ ਆ। ਸਾਰੇ ਪਿੰਡ ਨੇ ਇਹ ਦਲੀਲ ਘੜੀ ਹੋਈ ਸੀ। ਹੁਣ ਕੋਈ ਰਾਤ ਬਰਾਤੇ ਇਸ ਘਰ ਕੋਲ ਕੋਈ ਨਹੀਂ ਲੰਘਦਾ। ਅਸੀਂ ਵੀ ਕਦੇ ਛੱਤ ਤੇ ਮੰਜੇ ਨਹੀਂ ਸੀ ਡਾਹੇ। ਇਹ ਭੂਤ ਪ੍ਰੇਤ ਵੀ ਆਪਣੇ ਕਾਇਦੇ ਦੇ ਪੱਕੇ ਹੁੰਦੇ ਨੇ। ਇਹ ਆਪਣਾ ਘਰ ਨਹੀਂ ਛੱਡਦੇ। ਆਖ ਕੇ ਮੇਰਾ ਬਾਪੂ ਗਰਮੀਆਂ 'ਚ ਵਿਹੜੇ 'ਚ ਮੰਜਾ ਡਾਹ ਕੇ ਹੀ ਸੌਂਦਾ, ਪਰ ਬਾਕੀ ਸਾਰਾ ਟੱਬਰ ਅੰਦਰ ਸਵਾਤ 'ਚ ਹੀ ਸੌਂਦਾ। ਬਾਪੂ ਨੇ ਕਦੇ ਕੋਈ ਸ਼ਿਕਾਇਤ ਨਹੀਂ ਸੀ ਕੀਤੀ। ਉਹ ਸਾਰੀ ਰਾਤ ਘਰਾੜੇ ਮਾਰ ਕੇ ਸੌਂਦਾ ਸੀ। ਕਦੇ ਕਿਸੇ ਚੁੜੇਲ ਨੇ ਉਹਨੂੰ ਤੰਗ ਪਰੇਸ਼ਾਨ ਨਹੀਂ ਸੀ ਕੀਤਾ। 2 ਕੁ ਸਾਲ ਪਹਿਲਾਂ ਇੱਕ ਵਾਰ ਫਿਰ ਇਸ ਘਰ ਵਿੱਚ ਹਿਲਜੁਲ ਹੋਈ। ਕੁਝ ਬੰਦਿਆਂ ਨੇ ਘਰ ਦੇ ਵੱਡੇ ਦਰਵਾਜ਼ੇ ਤੋਂ ਭਾਰਾ ਜਿੰਦਰਾ ਖੋਲ੍ਹਿਆ ਸੀ। ਅੰਦਰੋਂ ਬਾਹਰੋਂ ਦਿਹਾੜੀਏ ਲਾ ਕੇ ਘਰ ਚੰਗੀ ਤਰ੍ਹਾਂ ਸਾਫ਼ ਕਰਵਾਇਆ ਸੀ। ਮੇਰੇ ਬਾਪੂ ਨੇ ਉਹਨਾਂ ਨੂੰ ਚਾਹ ਪਾਣੀ ਵੀ ਪੁੱਛਿਆ ਤੇ ਉਹਨਾਂ ਨੇ ਦੱਸਿਆ ਕਿ ਜਨਕ ਨੇ ਇਹ ਘਰ ਉਹਨਾਂ ਨੂੰ ਵੇਚਤਾ। ਉਹਨਾਂ ਦਾ ਛੋਟਾ ਭਰਾ, ਜੋ ਪੇਂਡੂ ਡਾਕਟਰੀ ਦਾ ਕੰਮ ਕਰਦਾ ਸੀ, ਆਪਣੇ ਪਰਿਵਾਰ ਨਾਲ ਇੱਥੇ ਰਹੂਗਾ। ਇਸ ਘਰ 'ਚ ਪੁਰਾਣੀ ਸ਼ੈ ਦਾ ਵਾਸਾ ਹੈ ਭਾਈ, ਤੁਸੀਂ ਕਿਸੇ ਸਿਆਣੇ ਨੂੰ ਪੁੱਛ ਪੁਛਾ ਲੈਣਾ ਸੀ। ਸਾਥੋਂ ਵੱਧ ਸਿਆਣਾ ਕੌਣ ਹੋਊ ਬਜ਼ੁਰਗੋ? ਕੌਡੀਆਂ ਦੇ ਭਾਅ ਇਹ ਮਕਾਨ ਜੋ ਖਰੀਦ ਲਿਆ। ਅਸੀਂ ਤਾਂ ਸਾਰਾ ਘਰ ਸਾਫ਼ ਕਰਤਾ, ਕਿਧਰੇ ਕੋਈ ਭੂਤ ਚੁੜੇਲ ਨਹੀਂ ਮਿਲੀ। ਉਹ ਸਾਡੇ ਪਿੰਡ ਤੋਂ ਦੋ ਚਾਰ ਪਿੰਡ ਪਰਾਂ ਕਿਸੇ ਪਿੰਡ ਤੋਂ ਆਏ ਸੀ। ਉਹਨਾਂ ਦੇ ਭਰਾ ਨੇ ਸਾਡੇ ਪਿੰਡ ਡਾਕਟਰੀ ਦੀ ਦੁਕਾਨ ਖੋਲ੍ਹਣੀ ਸੀ। ਹਫ਼ਤੇ ਅੰਦਰ ਇਸ ਘਰ ਵਿੱਚ ਰੌਣਕਾਂ ਲੱਗ ਗਈਆਂ। ਡਾਕਟਰ ਦੇ ਪਰਿਵਾਰ ਵਿੱਚ ਉਹਦੀ ਘਰ ਵਾਲੀ, ਦੋ ਕੁੜੀਆਂ ਤੇ ਇੱਕ ਮੁੰਡਾ ਸੀ। ਮੁੰਡਾ ਕੁੜੀਆਂ ਤੋਂ ਛੋਟਾ ਤੇ ਸਾਡੇ ਹਾਣ ਦਾ ਸੀ। ਉਹਦਾ ਘਰ ਦਾ ਨਾਮ ਸੋਨੀ ਸੀ। ਉਹ ਕੁਝ ਦਿਨਾਂ ਵਿੱਚ ਹੀ ਸਾਡੇ ਨਾਲ ਘੁਲ ਮਿਲ ਗਿਆ। ਸੋਨੀ, ਤੁਹਾਨੂੰ ਡਰ ਨਹੀਂ ਲੱਗਦਾ ਓਏ? ਸਾਡੇ ਚੋਂ ਕਿਸੇ ਨੇ ਸੋਨੀ ਨੂੰ ਪੁੱਛਿਆ। ਕਿਹੜੀ ਗੱਲ ਦਾ ਡਰ? ਸੋਨੀ ਹੈਰਾਨ ਹੋਇਆ ਸੀ। ਤੁਹਾਡੇ ਵਾਲੇ ਘਰੇ ਚੁੜੇਲਾਂ ਦਾ ਵਾਸਾ ਹੈ। ਸਾਡੇ ਵਾਲੇ ਜਿੰਮੇ ਨੇ ਅੱਖੀਂ ਦੇਖੀ ਹੈ ਕਾਲੀ ਚੁੜੇਲ। ਮੈਂ ਪੂਰੀ ਗੱਲ ਦੱਸੀ। ਮੇਰੇ ਚਾਚੇ ਹੋਰੀਂ ਦੱਸਦੇ ਸੀ ਚੁੜੇਲ ਬਾਰੇ। ਜਿੱਦੇ ਉਹ ਆਏ ਸੀ ਸਾਫ਼ ਸਫਾਈ ਕਰਨ, ਉਹਨਾਂ ਨੇ ਚੁੜੇਲਾਂ ਤੋਂ ਖੂਬ ਗਿੱਧਾ ਪਵਾਇਆ। ਜਾਂਦੇ ਹੋਏ ਉਹ ਘੜੇ ਹੇਠਾਂ ਬੰਦ ਕਰ ਗਏ ਸੀ। ਸੋਨੀ ਨੇ ਉਹਨਾਂ ਦੇ ਦਰਵਾਜ਼ੇ ਵਾਲੀ ਛੱਤ ਤੇ ਮੁੱਧੇ ਮਾਰੇ ਹੋਏ ਘੜੇ ਵੱਲ ਹੱਥ ਕਰਦਿਆਂ ਦੱਸਿਆ, ਮੇਰੇ ਚਾਚੇ ਹੋਰੀਂ ਕਹਿੰਦੇ ਨੇ ਕਿ ਇਸ ਘੜੇ ਨੂੰ ਕਦੇ ਸਿੱਧਾ ਨਾ ਕਰਿਓ। ਜੇ ਅਜਿਹਾ ਕੀਤਾ ਤਾਂ ਭੂਤ ਨਿਕਲ ਕੇ ਸਿੱਧਾ ਕਰਨ ਵਾਲੇ ਨੂੰ ਚਿੰਬੜ ਜਾਣਗੀਆਂ। ਅਸੀਂ ਸੋਨੀ ਦੀ ਕਹੀ ਗੱਲ ਸੱਚ ਮੰਨ ਗਏ।
ਉਹਦੇ ਸੱਦੇ ਤੇ ਹੁਣ ਅਸੀਂ ਉਹਨਾਂ ਦੇ ਘਰ ਬਿਨਾਂ ਕਿਸੇ ਡਰ ਭੈ ਦੇ ਚਲੇ ਜਾਂਦੇ ਸੀ, ਪਰ ਦਰਵਾਜ਼ੇ ਦੀ ਛੱਤ ਤੇ ਪਏ ਘੜੇ ਵੱਲ ਘੂਰ-ਘੂਰ ਕੇ ਲੰਘਦੇ, ਜਿਵੇਂ ਉਹਦੇ ਹੇਠਾਂ ਬੰਦ ਚੁੜੇਲਾਂ ਸਾਨੂੰ ਹੀ ਦੇਖ ਰਹੀਆਂ ਹੋਣ। ਹਾਲੇ 6-7 ਮਹੀਨੇ ਹੀ ਗੁਜ਼ਰੇ ਸੀ ਕਿ ਸਮਾਨ ਵਾਲਾ ਕੈਂਟਰ ਫੇਰ ਇਸ ਘਰ ਦੇ ਦਰਵਾਜ਼ੇ ਅੱਗੇ ਖੜ੍ਹਿਆ ਸੀ। ਡਾਕਟਰ ਦਾ ਪਰਿਵਾਰ ਆਪਣਾ ਸਮਾਨ ਕੈਂਟਰ 'ਚ ਰੱਖ ਕੇ ਜਾਣ ਲਈ ਤਿਆਰ ਬਰ ਤਿਆਰ ਖੜ੍ਹਿਆ ਸੀ। ਕੀ ਗੱਲ ਹੋ ਗਈ ਡਾਕਟਰ ਸਾਹਿਬ, ਸਭ ਖੈਰ ਤਾਂ ਹੈ? ਮੁਹੱਲੇ ਵਾਲਿਆਂ ਨੇ ਇਸ ਅਚਨਚੇਤ ਘਰ ਛੱਡਣ ਤੇ ਸਵਾਲ ਕੀਤਾ। ਕੀ ਦਸੀਏ ਜੀ, ਵੱਡੀ ਕੁੜੀ ਨੂੰ ਕਸਰ ਰਹਿਣ ਲੱਗ ਪਈ। ਜਦੋਂ ਦੇ ਆਏ ਆ ਕਮਲੀ ਜਿਹੀ ਹੋਈ ਫਿਰਦੀ ਆ। ਹਰ ਰੋਜ਼ ਕਈ ਵਾਰ ਦੌਰੇ ਪੈਂਦੇ ਨੇ ਇਹਨੂੰ। ਡਾਕਟਰਾਂ ਨੂੰ ਦਿਖਾਇਆ, ਕੋਈ ਸਮਝ ਨਹੀਂ ਆਈ ਕਿਸੇ ਦੀ। ਕਿਸੇ ਸਿਆਣੇ ਨੇ ਗੱਲ ਸਮਝਾਈ ਬਈ ਕੋਈ ਓਪਰੀ ਕਸਰ ਦਾ ਸਾਇਆ ਹੋ ਗਿਆ ਕੁੜੀ ਨੂੰ। ਸਿਆਣੇ ਨੇ ਕਿਹਾ ਕਿ ਇਹ ਘਰ ਛੱਡ ਦੋ। ਡਾਕਟਰ ਨੇ ਤੇ ਉਹਦੇ ਸਾਰੇ ਪਰਿਵਾਰ ਨੇ ਮੁਹੱਲੇ ਵਾਲਿਆਂ ਤੋਂ ਵਿਦਾ ਲੈ ਲਈ ਸੀ। ਸੋਨੀ ਸਾਨੂੰ ਜਾਣ ਲੱਗਿਆ ਗਲ ਲੱਗ ਕੇ ਮਿਲਿਆ ਸੀ। ਸ਼ਾਇਦ ਚਾਚੇ ਹੋਰਾਂ ਤੋਂ ਸਾਰੇ ਭੂਤ ਕਾਬੂ ਨਹੀਂ ਆਏ ਹੋਣੇ। ਲੱਗਦਾ ਕੋਈ ਚੁੜੇਲ ਮੇਰੀ ਵੱਡੀ ਭੈਣ ਨੂੰ ਚਿੰਬੜ ਗਈ। ਮਿਲਦੇ ਰਹਿਣ ਦਾ ਵਾਅਦਾ ਕਰਕੇ ਉਹ ਕੈਂਟਰ ਦੀ ਅਗਲੀ ਸੀਟ ਤੇ ਜਾ ਬੈਠਿਆ ਤੇ ਕਾਲਾ ਧੂੰਆਂ ਮਾਰਦਾ ਕੈਂਟਰ ਪਲਾਂ 'ਚ ਹੀ ਸਾਡੀਆਂ ਅੱਖਾਂ 'ਚੋਂ ਓਹਲੇ ਹੋ ਗਿਆ। ਜਦੋਂ ਮੈਂ ਕਿਹਾ ਸੀ ਬਈ ਸਿਆਣੇ ਤੋਂ ਉਪਾਅ ਕਰਾ ਕੇ ਸਮਾਨ ਰੱਖਿਓ ਤਾਂ ਪਤੰਦਰ ਮੈਨੂੰ ਮਜ਼ਾਕ ਕਰਦੇ ਸੀ। ਹੁਣ ਲੱਗਿਆ ਪਤਾ? ਮੇਰਾ ਬਾਪੂ ਆਪਣੀਆਂ ਗੱਲਾਂ ਨੂੰ ਸਿਆਣੀਆਂ ਸਿੱਧ ਕਰ ਰਿਹਾ ਸੀ। ਖਬਰੇ ਕਿਹੜੀ ਕਸਰ ਸੀ ਕੁੜੀ ਨੂੰ। ਕਈ ਭੇਤੀ ਕਿਸਮ ਦੇ ਬੰਦੇ ਵੱਖਰਾ ਵੱਖਰਾ ਰਾਗ ਅਲਾਪਦੇ। ਸਾਲ ਡੇਢ ਸਾਲ ਇਹ ਘਰ ਫਿਰ ਬੰਦ ਰਿਹਾ। ਹੁਣ ਕੁਝ ਦਿਨ ਪਹਿਲਾਂ ਸੋਨੀ ਆਇਆ ਸੀ ਆਪਣੇ ਚਾਚੇ ਨਾਲ। ਇੱਕ ਵਾਰ ਫਿਰ ਉਹਨਾਂ ਦੇ ਘਰ ਦੀ ਸਫਾਈ ਕਰਾਈ ਸੀ। ਹੋਰ ਤੇਰੀ ਭੈਣ ਦੀ ਕਸਰ ਠੀਕ ਹੋ ਗਈ ਹੁਣ? ਜਦੋਂ ਸਾਡੇ ਘਰ ਮਿਲਣ ਆਇਆ ਤੇ ਮੇਰੀ ਅੰਬੋ ਨੇ ਸੁੱਖ ਸਾਂਦ ਪੁੱਛੀ ਸੀ। ਉਹ ਤਾਂ ਬੇਬੇ, ਸੋਨੀ ਦੀਆਂ ਅੱਖਾਂ ਭਰ ਆਈਆਂ। ਵੇ ਕੀ ਗੱਲ ਹੋ ਗਈ? ਅੰਬੋ ਮੋਟੇ ਸ਼ੀਸ਼ੇ ਦੀਆਂ ਐਨਕਾਂ ਠੀਕ ਕਰਦੀ ਬੋਲੀ ਤੇ ਉਹਦੀ ਆਵਾਜ਼ 'ਚ ਨਮੀ ਵੱਧ ਗਈ ਸੀ। ਉਹਨੇ ਤਾਂ ਬੇਬੇ ਸਾਰੇ ਖਾਨਦਾਨ ਦੀ ਇੱਜ਼ਤ ਰੋਲਤੀ, ਡੈਣ ਨਿਕਲੀ ਪੂਰੀ। ਸਾਡੇ ਸੀਰੀ ਨਾਲ ਭੱਜ ਗਈ ਸੀ। ਚੌਥੇ ਦਿਨ ਹਰੀਗੜ੍ਹ ਵਾਲੇ ਨਹਿਰ ਵਿੱਚੋਂ ਦੋਵਾਂ ਦੀਆਂ ਲਾਸ਼ਾਂ ਮਿਲੀਆਂ ਨੇ। ਸੋਨੀ ਦੇ ਚਿਹਰੇ ਦੀ ਚਮੜੀ ਖਿੱਚੀ ਗਈ ਸੀ। ਓਪਰੀ ਕਸਰ ਕੁਸਰ ਕੋਈ ਨਹੀਂ ਸੀ ਹੋਈ ਉਹਨੂੰ। ਸੀਰੀ ਕਰਕੇ ਪਿੰਡ ਵਾਪਸ ਜਾਣ ਲਈ ਸਾਰਾ ਡਰਾਮਾ ਕੀਤਾ ਸੀ ਉਸ ਚੁੜੇਲ ਨੇ। ਵਾਹਿਗੁਰੂ ਵਾਹਿਗੁਰੂ ਭਾਈ। ਹੁਣ ਬੇਬੇ ਕੋਲ ਪੁੱਛਣ ਲਈ ਕੋਈ ਸਵਾਲ ਨਹੀਂ ਸੀ। ਹੁਣ ਦੁਬਾਰਾ ਵਾਪਸੀ ਆ ਫਿਰ? ਮੈਂ ਗੱਲ ਬਦਲਣ ਦੀ ਸੋਚੀ। ਨਹੀਂ, ਹੁਣ ਵਾਪਸੀਆਂ ਕਿੱਥੇ, ਅਸੀਂ ਤਾਂ ਇਹ ਘਰ ਕਿਰਾਏ ਤੇ ਦੇਤਾ। ਨਾਲੇ ਘਰ ਸਾਂਭਿਆ ਜਾਊ, ਨਾਲੇ ਚਾਰ ਪੈਸੇ ਹੱਥ ਲੱਗਣਗੇ। ਸੋਨੀ ਦੀਆਂ ਗੱਲਾਂ 'ਚ ਉਮਰੋਂ ਵੱਧ ਸਿਆਣਪ ਝਲਕ ਰਹੀ ਸੀ।
ਵੇ ਕਿਹਨੂੰ ਦੇਤਾ ਕਿਰਾਏ ਤੇ? ਅੰਬੋ ਦਾ ਧਿਆਨ ਸਾਡੀਆਂ ਗੱਲਾਂ ਵੱਲ ਹੀ ਸੀ। ਕੋਈ ਯੂਪੀ ਬਿਹਾਰ ਦਾ ਬੰਦਾ ਹੈ, ਸ਼ਹਿਰ ਵਾਲੀ ਫੈਕਟਰੀ 'ਚ ਕੰਮ ਕਰਦਾ। ਸਾਡੇ ਪਿੰਡੋਂ ਮੁੰਡਾ ਕੰਮ ਕਰਦਾ ਗੁਆਂਢੀਆਂ ਦਾ, ਉਹਨੇ ਦੱਸ ਪਾਈ ਆ ਵੀ ਜੇ ਘਰ ਖਾਲੀ ਹੈ ਤਾਂ ਬੰਦਾ ਹੈਗਾ ਕਿਰਾਏ ਤੇ ਮਕਾਨ ਲਈ। ਕੱਲੇ ਤੀਵੀਂ ਆਦਮੀ ਨੇ, ਬੱਚਾ ਬੁੱਚਾ ਹੈ ਨਹੀਂ ਕੋਈ। ਸੋਨੀ ਨੇ ਇੱਕੋ ਵਾਰ 'ਚ ਸਾਰੀ ਜਾਣਕਾਰੀ ਦੇਤੀ। ਫਿਰ ਕੁਝ ਕੁ ਦਿਨਾਂ ਬਾਅਦ ਇੱਕ ਤੀਵੀਂ ਆਦਮੀ ਥੋੜ੍ਹੇ ਜਿਹੇ ਸਮਾਨ ਨਾਲ ਰਿਕਸ਼ੇ ਤੇ ਬੈਠ ਕੇ ਉਸ ਘਰ 'ਚ ਆ ਪਹੁੰਚੇ। ਕੁਝ ਦਿਨ ਰਿਕਸ਼ੇ ਉੱਪਰ ਥੋੜ੍ਹਾ ਥੋੜ੍ਹਾ ਸਮਾਨ ਹੋਰ ਆਉਂਦਾ ਰਿਹਾ। ਬੰਦੇ ਦਾ ਨਾਮ ਸੀ ਸੂਰਜ। ਬਿਹਾਰ ਦੇ ਕਿਸੇ ਪਿੰਡ ਤੋਂ ਸੀ। ਰੰਗ ਦਾ ਸ਼ਾਹ ਕਾਲਾ। ਸਿਗਰਟਾਂ ਫੂਕ-ਫੂਕ ਕੇ ਉਹਦੇ ਬੁੱਲ੍ਹ ਕਾਲੇ ਚਲੋਡੇ ਵਰਗੇ ਹੋ ਚੁੱਕੇ ਸੀ। ਮੂੰਹ ਤੇ ਕੇਵਲ ਮੁੱਛਾਂ ਹੀ ਸਨ। ਦਾੜ੍ਹੀ ਉਹ ਸ਼ੇਵ ਕਰਕੇ ਰੱਖਦਾ। ਭਾਵੇਂ ਮੁੱਛਾਂ ਨੂੰ ਕਲਫ ਲਾ ਕੇ ਕਾਲੀਆਂ ਤਾਂ ਕਰੀ ਰੱਖਦਾ, ਪਰ ਕਿਤੇ-ਕਿਤੇ ਮੁੱਛਾਂ ਤੋਂ ਝਾਕਦੇ ਚਿੱਟੇ ਵਾਲ ਉਹਦੀ ਉਮਰ 50 ਦੇ ਲਾਗੇ-ਛਾਗੇ ਹੋਣ ਦੀ ਪੁਸ਼ਟੀ ਕਰਦੇ। ਉਹ 5-6 ਸਾਲ ਤੋਂ ਸ਼ਹਿਰ 'ਚ ਲੱਗੀ ਵਰਧਮਾਨ ਵਾਲਿਆਂ ਦੀ ਫੈਕਟਰੀ 'ਚ ਫੋਰਮੈਨ ਸੀ। ਪਿਛਲੇ ਮਹੀਨੇ ਉਹ ਆਪਣੇ ਪਿੰਡੋਂ ਆਪਣੀ ਘਰਵਾਲੀ ਮਾਇਆ ਨੂੰ ਵੀ ਆਪਣੇ ਨਾਲ ਹੀ ਲੈ ਕੇ ਆਇਆ ਸੀ। ਸ਼ਹਿਰ ਵਾਲਾ ਇੱਕ ਕਮਰਾ ਉਹਨੂੰ ਦੋ ਜਣਿਆਂ ਲਈ ਪੂਰਾ ਨਹੀਂ ਸੀ ਜਾਪਿਆ। ਇਸੇ ਲਈ ਵੱਡੇ ਘਰ ਦੀ ਤਲਾਸ਼ ਉਹਨੂੰ ਇਸੇ ਘਰ ਵਿੱਚ ਲੈ ਆਈ। ਇਹ ਜਾਣਕਾਰੀ ਸੂਰਜ ਨੇ ਆਉਣ ਤੋਂ ਕੁਝ ਦਿਨ ਬਾਅਦ ਥੜ੍ਹੇ ਤੇ ਖੜ੍ਹੇ ਬੰਦਿਆਂ ਨੂੰ ਖੁਦ ਦੱਸੀ ਸੀ। ਪਰ ਖੋਜੀ ਕਿਸਮ ਦੇ ਬੰਦੇ ਸ਼ਹਿਰ ਵਾਲਾ ਕਮਰਾ ਛੱਡਣ ਦੇ ਹੋਰ ਹੀ ਕਾਰਨ ਦੱਸ ਰਹੇ ਸੀ। ਸ਼ਰੇਆਮ ਤੇ ਕਦੇ ਕਿਸੇ ਨੇ ਕੋਈ ਗੱਲ ਨਹੀਂ ਸੀ ਕੀਤੀ, ਪਰ ਕਹਿੰਦੇ ਸੂਰਜ ਦੀ ਘਰਵਾਲੀ ਜਵਾਨ ਤੇ ਉਹਦੇ ਨਾਲੋਂ ਵੱਧ ਸੋਹਣੀ ਆ। ਸ਼ਹਿਰ ਵਿੱਚ ਇੱਕੋ ਕਮਰਾ ਹੋਣ ਕਾਰਨ ਜਦੋਂ ਕਦੇ ਮਾਇਆ ਘਰੋਂ ਬਾਹਰ ਨਿਕਲ ਕੇ ਆਉਂਦੀ ਤਾਂ ਲੋਕ ਖੜ੍ਹ-ਖੜ੍ਹ ਉਹਦੇ ਹੁਸਨ ਦੀ ਤਾਰੀਫ਼ ਕਰਦੇ। ਭਾਵੇਂ ਮਾਇਆ ਵੱਡਾ ਸਾਰਾ ਘੁੰਡ ਕੱਢ ਕੇ ਰੱਖਦੀ ਸੀ, ਪਰ ਜਵਾਨ ਉਮਰ ਦਾ ਹੁਸਨ ਜਾਣੇ ਅਣਜਾਣੇ ਝਾਤੀਆਂ ਮਾਰ ਹੀ ਜਾਂਦਾ। ਕਿਸੇ ਨਾਲ ਦੇ ਨੇ ਸੂਰਜ ਦੇ ਕੰਨ ਭਰਤੇ ਵੀ ਮਾਇਆ ਦੀ ਕਿਸੇ ਮੁਹੱਲੇ ਵਾਲੇ ਨਾਲ ਗੱਲਬਾਤ ਆ। ਸੂਰਜ ਦੇ ਫੈਕਟਰੀ ਜਾਣ ਪਿੱਛੋਂ ਕੋਈ ਮਾਇਆ ਕੋਲ ਆਉਂਦਾ ਤੇ ਉਹ ਛੋਟੀ-ਛੋਟੀ ਗੱਲ ਨੂੰ ਲੈ ਕੇ ਮਾਇਆ ਤੇ ਸ਼ੱਕ ਕਰਨ ਲੱਗਦਾ। ਸ਼ਾਮ ਨੂੰ ਸ਼ਰਾਬ ਪੀ ਕੇ ਮਾਇਆ ਨੂੰ ਡੇਰੇ ਤੇ ਵੱਜਦੇ ਢੋਲ ਵਾਂਗ ਕੁੱਟਦਾ। ਇਹ ਸਿਲਸਿਲਾ ਜਦੋਂ ਆਮ ਹੋ ਗਿਆ ਤਾਂ ਮੁਹੱਲੇ ਵਾਲਿਆਂ ਨੇ ਮਾਇਆ ਤੇ ਤਰਸ ਖਾ ਕੇ ਸੂਰਜ ਨੂੰ ਨੇੜੇ ਦੇ ਪਿੰਡ 'ਚ ਘਰ ਲੱਭ ਲੈਣ ਦੀ ਸਲਾਹ ਦਿੱਤੀ ਸੀ। ਸੂਰਜ ਦਾ ਸ਼ੱਕ ਸਹੀ ਸੀ ਜਾਂ ਗਲਤ, ਇਹ ਤਾਂ ਰੱਬ ਜਾਣਦਾ, ਪਰ ਮਾਇਆ ਦੀ ਖੂਬਸੂਰਤੀ ਵਾਲੀ ਗੱਲ 16 ਆਨੇ ਸੱਚ ਸੀ। ਮੈਂ ਇੱਕ ਦਿਨ ਉਹਨਾਂ ਦੇ ਘਰ ਕੋਲੋਂ ਲੰਘਿਆ ਤਾਂ ਦਰਵਾਜ਼ੇ 'ਚ ਲੱਗੀ ਬਾਰੀ 'ਚ ਖੜ੍ਹੀ ਸੀ। ਲੋਹੜੇ ਦਾ ਹੁਸਨ, ਘੁੰਡ 'ਚ ਨਹੀਂ ਲੁਕਦੇ ਸੱਜਣਾ ਨੈਣ ਕੁਆਰੇ। ਪਤਾ ਨਹੀਂ ਕਿਉਂ ਮੱਲੋ ਮੱਲੀ ਇਹ ਗਾਣਾ ਮੇਰੇ ਬੁੱਲ੍ਹਾਂ ਤੇ ਆ ਗਿਆ ਸੀ। ਸੂਰਜ ਨਾਲੋਂ ਤਾਂ ਅੱਧੀ ਉਮਰ ਦੀ ਲੱਗਦੀ ਸੀ ਉਹ। ਭਾਵੇਂ ਉਹਦਾ ਰੰਗ ਕਣਕ ਵੰਨਾ ਸੀ, ਪਰ ਨੈਣ ਨਕਸ਼ ਐਨੇ ਤਿੱਖੇ ਵੀ ਦੇਖਣ ਵਾਲੇ ਦੇ ਦਿਲ 'ਚ ਤੀਰ ਵਾਂਗ ਵੱਜਦੇ।
ਮੇਰੇ ਵੱਲ ਦੇਖ ਕੇ ਉਹਦੇ ਚਿਹਰੇ ਤੇ ਮੁਸਕਾਨ ਫੈਲ ਗਈ ਸੀ, ਪਰ ਛੇਤੀ ਉਹਦਾ ਚਿਹਰਾ ਗੰਭੀਰ ਹੋ ਗਿਆ ਤੇ ਉਹ ਬਾਰੀ ਬੰਦ ਕਰਕੇ ਭੱਜ ਕੇ ਅੰਦਰ ਚਲੀ ਗਈ। ਜਿਵੇਂ ਮੇਰੇ ਬੇਬੇ ਦੀਆਂ ਬਾਤਾਂ ਦੇ ਵਿੱਚ ਰਾਖਸ਼ ਦੁਆਰਾ ਫੜੀ ਗਈ ਪਰੀ ਰਾਜਕੁਮਾਰ ਨੂੰ ਦੇਖ ਕੇ ਪਹਿਲਾਂ ਖੁਸ਼ ਹੁੰਦੀ ਹੈ ਤੇ ਰਾਖਸ਼ ਬਾਰੇ ਸੋਚ ਕੇ ਰੋਣ ਲੱਗ ਪੈਂਦੀ ਹੈ। ਪਰ ਮੈਂ ਰਾਜਕੁਮਾਰ ਵਾਂਗ ਉਹਦੇ ਹੱਸਣ ਤੇ ਉਹਦੇ ਉਦਾਸ ਹੋਣ ਦਾ ਕਾਰਨ ਨਹੀਂ ਸੀ ਜਾਣ ਸਕਿਆ। ਪਹਿਲਾਂ ਪਹਿਲ ਮੇਰੀ ਅੰਬੋ ਹੋਰੀਆਂ ਤੇ ਗਲੀ ਮੁਹੱਲੇ ਦੀਆਂ ਹੋਰ ਬੁੜੀਆਂ ਮਾਇਆ ਕੋਲ ਚਲੀਆਂ ਜਾਂਦੀਆਂ ਸੀ, ਗੱਲਾਂ ਬਾਤਾਂ ਵੀ ਕਰਦੀਆਂ ਸੀ, ਦਾਲ ਸਬਜ਼ੀ ਦਾ ਵਿਚਾਰ ਵਟਾਂਦਰਾ ਵੀ ਕਰਦੀਆਂ ਸੀ। ਪਰ ਹੌਲੀ-ਹੌਲੀ ਇਹ ਵਰਤਾਰਾ ਬਿਲਕੁਲ ਬੰਦ ਹੋ ਗਿਆ। ਸੂਰਜ ਸਵੇਰੇ ਦਿਨ ਚੜ੍ਹਦੇ ਨੂੰ ਘਰੋਂ ਨਿਕਲ ਜਾਂਦਾ ਤੇ ਆਥਣੇ ਦਿਨ ਦੇ ਛਪਾ ਨਾਲ ਮੁੜਦਾ। ਉਹ ਸਾਈਕਲ ਤੇ ਜਾਂਦਾ ਆਉਂਦਾ ਸੀ। ਹੁਣ ਉਹ ਜਾਣ ਲੱਗਿਆਂ ਘਰ ਨੂੰ ਬਾਹਰੋਂ ਜਿੰਦਰਾ ਮਾਰ ਕੇ ਜਾਂਦਾ ਸੀ ਤੇ ਆਥਣੇ ਆ ਕੇ ਆਪ ਹੀ ਖੋਲ੍ਹਦਾ। ਮਾਇਆ ਸਾਰਾ ਦਿਨ ਘਰ ਦੇ ਅੰਦਰ ਹੀ ਰਹਿੰਦੀ। ਹੁਣ ਉਹ ਥੜ੍ਹੇ ਤੇ ਖੜ੍ਹੇ ਬੰਦਿਆਂ ਵਿੱਚ ਵੀ ਬੈਠਣੋਂ ਹਟ ਗਿਆ ਸੀ। ਛੁੱਟੀ ਵਾਲੇ ਦਿਨ ਉਹ ਦੋਵੇਂ ਅੰਦਰ ਹੀ ਰਹਿੰਦੇ। ਸਾਨੂੰ ਫਿਰ ਅਜਿਹਾ ਲੱਗਣ ਲੱਗ ਪਿਆ ਸੀ ਕਿ ਇਸ ਘਰ ਵਿੱਚ ਹੁਣ ਵੀ ਕੋਈ ਨਾ ਰਹਿੰਦਾ ਹੋਵੇ। ਮੇਰੇ ਵਰਗੇ ਪਿੰਡ ਦੇ ਕਈ ਹੋਰ ਜਵਾਨੀ 'ਚ ਪੈਰ ਧਰਦੇ ਮੁੱਛ-ਫੁੱਟ ਗੱਭਰੂ ਮਾਇਆ ਦਾ ਝਾਕਾ ਲੈਣ ਦੇ ਮਾਰੇ ਬਿਨਾਂ ਗੱਲੋਂ ਉਹਨਾਂ ਦੇ ਦਰਵਾਜ਼ੇ ਦੀਆਂ ਬਾਰੀਆਂ ਨੂੰ ਤਾੜਦੇ, ਦਿਨ ਵਿੱਚ ਕਈ ਵਾਰ ਇੱਧਰ-ਉੱਧਰ ਲੰਘਦੇ। ਪਰ ਮਾਇਆ ਦਾ ਹੁਸਨ ਸਾਡੇ ਲਈ ਕੌਰੂ ਦਾ ਖਜ਼ਾਨਾ ਹੋ ਨਿਬੜਿਆ ਸੀ, ਜੋ ਕਦੇ ਕਿਸੇ ਦੇ ਹੱਥ ਨਹੀਂ ਸੀ ਆਉਂਦਾ। ਸ਼ਾਇਦ ਸੂਰਜ ਇਹਨਾਂ ਗੱਲਾਂ ਨੂੰ ਭਾਂਪ ਗਿਆ ਸੀ ਜਾਂ ਕਿਸੇ ਭੇਤੀ ਕਿਸਮ ਦੇ ਬੰਦੇ ਨੇ ਉਹਦੇ ਕੰਨ 'ਚ ਫੂਕ ਮਾਰਤੀ ਸੀ। ਮੋਰਿੰਡੇ ਵਾਲੇ ਫਾਟਕ ਵਾਂਗ ਉਸ ਘਰ ਦਾ ਦਰਵਾਜ਼ਾ ਹੁਣ ਬੰਦ ਹੀ ਮਿਲਦਾ ਸੀ। ਕਿਤੇ ਸਾਲੀਆਂ ਚੁੜੇਲਾਂ ਨੇ ਤਾਂ ਨਹੀਂ ਵੱਸ 'ਚ ਕਰ ਲਏ ਤੀਵੀਂ ਆਦਮੀ, ਸਾਨੂੰ ਕਈ ਵਾਰ ਖਦਸ਼ਾ ਹੁੰਦਾ। ਇੱਕ ਦਿਨ ਮੈਂ ਜਾਣ ਬੁੱਝ ਕੇ ਸੂਰਜ ਨੂੰ ਪਿੰਡ ਦੀ ਫਿਰਨੀ ਤੇ ਜਾ ਟੱਕਰਿਆ। ਸੂਰਜਾ, ਕਿਵੇਂ ਆ ਬਈ? ਸਭ ਠੀਕ ਠਾਕ ਐ? ਜੀ ਲੱਗ ਗਿਆ ਨਵੀਂ ਥਾਂ ਤੇ? ਮੈਂ ਉਹਦੇ ਸਾਈਕਲ ਦੇ ਹੈਂਡਲ ਨੂੰ ਸੱਜੇ ਹੱਥ ਨਾਲ ਫੜ ਲਿਆ ਸੀ। ਸਭ ਠੀਕ ਆ ਜੀ, ਮਜ਼ੇ ਮੇ, ਉਹ ਥੋੜ੍ਹਾ ਗੁੱਸੇ 'ਚ ਬੋਲਿਆ। ਉਹ ਮੈਂ ਤਾਂ ਤਾਂ ਪੁੱਛਦਾ ਸੀ ਵੀ ਕੋਈ ਭੂਤ ਚੁੜੇਲ ਤਾਂ ਨਹੀਂ ਟੱਕਰ ਗਈ ਨਵੇਂ ਘਰੇ? ਇੱਥੇ ਓਪਰੀਆਂ ਸ਼ੈਆਂ ਦਾ ਵਾਸਾ ਰਿਹਾ। ਤੂੰ ਵੀ ਅੰਦਰੋਂ ਘੱਟ ਹੀ ਨਿਕਲਦਾ। ਮਖਿਆ ਚੱਲ ਪੁੱਛ ਹੀ ਲਈਏ, ਫਿਰ ਵੀ ਗੁਆਂਢ ਮੱਥਾ। ਮੈਂ ਹੁਣ ਹੈਂਡਲ ਤੋਂ ਸੱਜਾ ਹੱਥ ਚੁੱਕ ਲਿਆ ਸੀ। ਐਸੀਆਂ ਚੁੜੇਲਾਂ ਨੂੰ ਮੈਂ ਕੀ ਜਾਣਦਾ, ਰੋਜ਼ ਰਾਤ ਨੂੰ ਗਿੱਧਾ ਪਾਉਂਦੀਆਂ ਨੇ ਮੇਰੇ ਸਾਹਮਣੇ। ਉਹਨੇ ਖੰਘਾਰ ਕੇ ਪਰਾਂ ਥੁੱਕਿਆ ਤੇ ਸਾਈਕਲ ਨੂੰ ਪੈਡਲ ਮਾਰ ਕੇ ਪਿੰਡ ਵੱਲ ਨੂੰ ਹੋ ਤੁਰਿਆ। ਇਹ ਲੋਕ ਭੂਤਾਂ ਪ੍ਰੇਤਾਂ ਨੂੰ ਵੱਸ 'ਚ ਕਰ ਲੈਂਦੇ ਨੇ। ਇਹ ਬੰਗਾਲੀ ਜੰਤਰ ਤੰਤਰ ਜਾਣਦੇ ਹੁੰਦੇ ਨੇ। ਪਵਾਉਂਦਾ ਹੋਊਗਾ ਗਿੱਧਾ ਇਹ। ਜਦੋਂ ਮੈਂ ਘਰੇ ਆ ਕੇ ਗੱਲ ਕਰੀ ਤਾਂ ਬਾਪੂ ਹੋਰਾਂ ਨੇ ਸੂਰਜ ਦੀਆਂ ਗੱਲਾਂ ਤੇ ਸਹੀ ਹੋਣ ਦੀ ਮੋਹਰ ਲਾਤੀ। ਹੁਣ ਸੂਰਜ ਕਈ ਵਾਰ ਆਪਣੇ ਵਿਹੜੇ ਦੇ ਅੰਦਰ ਉੱਚੀ-ਉੱਚੀ ਬੋਲਦਾ ਸੁਣਦਾ। ਕਈ ਵਾਰ ਦਿਨ ਦੇ ਢਲੇ ਤੋਂ ਉਹ ਦੀਵੇ ਦੀ ਲੋਅ ਤੇ ਡੈਕ ਤੇ ਹਿੰਦੀ ਗਾਣੇ ਲਾ ਲੈਂਦਾ।
ਕਈ ਵਾਰ ਕਿਸੇ ਤੀਵੀਂ ਦੇ ਰੋਣ ਦੀ ਆਵਾਜ਼ ਇਹਨਾਂ ਹਿੰਦੀ ਗਾਣਿਆਂ ਵਿੱਚ ਰਲਗੱਡ ਹੋ ਕੇ ਸੁਣਾਈ ਦਿੰਦੀ। ਕਦੇ-ਕਦੇ ਇੱਕ ਹੋਰ ਭਈਆ ਟਾਈਪ ਬੰਦਾ ਉਹਨਾਂ ਦੇ ਘਰ ਆਉਂਦਾ ਤੇ ਕੁਝ ਘੰਟਿਆਂ ਬਾਅਦ ਵਾਪਸ ਪਰਤ ਜਾਂਦਾ। ਉਸ ਰਾਤ ਫਿਲਮੀ ਗਾਣੇ ਰਾਤ ਤੱਕ ਚੱਲਦੇ। ਤੀਵੀਂ ਦਾ ਰੋਣ ਗਾਣਿਆਂ ਦੀ ਆਵਾਜ਼ 'ਚ ਗੁਆਚ ਜਾਂਦਾ, ਪਰ ਕਦੇ ਕਦੇ ਹੱਥਾਂ ਦਾ ਖੜਾਕ ਜ਼ਰੂਰ ਸੁਣਦਾ, ਜਿਵੇਂ ਕੋਈ ਗਿੱਧਾ ਪਾਉਂਦਾ ਹੋਵੇ ਜਾਂ ਕਿਸੇ ਦੇ ਚਪੇੜਾਂ ਮਾਰਦਾ ਹੋਵੇ। ਪਤਾ ਨਹੀਂ ਕਿਉਂ ਮੇਰਾ ਧਿਆਨ ਸੂਰਜ ਦੇ ਘਰ ਵੱਲ ਜ਼ਿਆਦਾ ਹੀ ਰਹਿਣ ਲੱਗ ਪਿਆ ਸੀ। ਇੱਕ ਦਿਨ ਜਦੋਂ ਸੂਰਜ ਵਾਪਸ ਆਇਆ ਤਾਂ ਉਹਨੇ ਦਰਵਾਜ਼ਾ ਖੋਲ੍ਹ ਕੇ ਸਾਈਕਲ ਅੰਦਰ ਕੀਤਾ ਤਾਂ ਮੈਨੂੰ ਮਾਇਆ ਦੇ ਦਰਸ਼ਨ ਹੋ ਗਏ ਸੀ। ਉਹ ਨਲਕੇ ਤੋਂ ਪਾਣੀ ਭਰ ਰਹੀ ਸੀ। ਉਹਦੇ ਚਿਹਰੇ ਤੇ ਦਾਗ ਪਏ ਹੋਏ ਸੀ, ਜਿਵੇਂ ਕਿਸੇ ਨੇ ਕੁੱਟਿਆ ਹੋਵੇ। ਮੈਂ ਲੰਘੇ ਜਾਂਦੇ ਨੇ ਜਾਣਬੁੱਝ ਕੇ ਦਰਵਾਜ਼ਾ ਖੁੱਲ੍ਹੇ ਤੋਂ ਉਧਰ ਨੂੰ ਝਾਤੀ ਮਾਰੀ, ਪਰ ਮਾਇਆ ਦਾ ਬੁਝਿਆ ਹੋਇਆ ਚਿਹਰਾ ਦੇਖ ਕੇ ਮਨ ਖਰਾਬ ਹੋ ਗਿਆ। ਕਿੱਥੇ ਲਾਟ ਵਰਗੀ ਮੱਚਦੀ ਮਾਇਆ ਤੇ ਕਿੱਥੇ ਹੁਣ ਧੁਆਂਖਿਆ ਚਿਹਰਾ। ਮੈਨੂੰ ਮਾਇਆ ਵੱਲ ਤੱਕਦਿਆਂ ਸੂਰਜ ਨੇ ਦੇਖ ਲਿਆ ਸੀ। ਉਸ ਰਾਤ ਫਿਰ ਡੈਕ ਤੇ ਫਿਲਮੀ ਗਾਣੇ ਬੜੀ ਦੇਰ ਤੱਕ ਚੱਲੇ। ਤੀਵੀਂ ਦੇ ਰੋਣ ਦੀ ਆਵਾਜ਼ ਵੀ ਸਾਫ਼ ਸੁਣਾਈ ਦਿੱਤੀ। ਬੇਬੇ, ਮੈਨੂੰ ਲੱਗਦਾ ਮਾਇਆ ਰੋਂਦੀ ਆ। ਮੈਂ ਬੇਬੇ ਦੇ ਸਿਰਹਾਣੇ ਜਾ ਖੜ੍ਹਿਆ। ਵੇ ਫੋਟ ਕਮਲਿਆ, ਇਹ ਤਾਂ ਪਹਿਲਾਂ ਵੀ ਕਿੰਨੀ ਵਾਰੀ ਹੋਇਆ। ਤੇਰਾ ਬਾਪੂ ਆਂਹਦਾ ਸੀ ਬਈ ਸੂਰਜ ਰਾਤ ਨੂੰ ਡੈਕ ਲਾ ਕੇ ਭੂਤ ਨਚਾਉਂਦਾ। ਜਦੋਂ ਥੱਕ ਟੁੱਟ ਜਾਂਦੀਆਂ ਨੇ ਤਾਂ ਵਿਚਾਰੀਆਂ ਰੋ ਰੋ ਕੇ ਮਿੰਨਤਾਂ ਕਰਦੀਆਂ ਨੇ ਉਹਦੀਆਂ, ਬਈ ਹੁਣ ਤਾਂ ਛੱਡ ਦੇ। ਬੇਬੇ ਨੇ ਆਪਣਾ ਮੂੰਹ ਖੇਸ ਦੇ ਅੰਦਰ ਕਰ ਲਿਆ ਤੇ ਮੈਂ ਚੁੱਪਚਾਪ ਆ ਕੇ ਮੰਜੇ ਤੇ ਪੈ ਗਿਆ। ਮੰਜੇ ਤੇ ਮੈਂ ਸਾਰੀ ਰਾਤ ਪਿਆ ਰਿਹਾ, ਪਰ ਨੀਂਦ ਮੈਨੂੰ ਇੱਕ ਮਿੰਟ ਵੀ ਨਾ ਆਈ। ਸਵੇਰੇ 4-5 ਵਜੇ ਮਾਇਆ ਦੇ ਘਰ ਦਾ ਬਾਹਰਲਾ ਦਰਵਾਜ਼ਾ ਖੁੱਲ੍ਹਿਆ ਤੇ ਸਾਈਕਲ ਤੇ ਕਿਸੇ ਦੇ ਪੈਡਲ ਮਾਰਨ ਦੀ ਆਵਾਜ਼ ਆਈ। ਮੈਂ ਝੱਟ ਮੰਜੇ ਤੋਂ ਖੜ੍ਹਾ ਹੋ ਗਿਆ। ਜਦੋਂ ਮੈਂ ਦਰਵਾਜ਼ਾ ਖੋਲ੍ਹ ਕੇ ਗਲੀ 'ਚ ਆਇਆ ਤਾਂ ਸਾਈਕਲ ਸੱਥ ਵਾਲਾ ਮੋੜ ਮੁੜ ਗਿਆ ਸੀ। ਮੈਨੂੰ ਲੱਗਿਆ ਸੂਰਜ ਫੈਕਟਰੀ ਜਾ ਰਿਹਾ, ਸ਼ਾਇਦ ਅੱਜ ਆਮ ਨਾਲੋਂ ਪਹਿਲਾਂ ਚਲਿਆ ਗਿਆ ਹੋਵੇ। ਪਰ ਜਦੋਂ ਮੈਂ ਧਿਆਨ ਨਾਲ ਦੇਖਿਆ ਤਾਂ ਜਾਪਿਆ ਜਿਵੇਂ ਸਾਈਕਲ ਤੇ ਇੱਕ ਨਹੀਂ, ਦੋ ਸਰੀਰ ਹੋਣ। ਸ਼ਾਇਦ ਪਿੱਛੇ ਜਨਾਨੀ ਬੈਠੀ ਸੀ। ਮਾਇਆ ਹੀ ਹੋਣੀ ਆ, ਢਿੱਲੀ ਮੱਠੀ ਹੋਈ ਹੋਣੀ, ਦਵਾਈ ਦੱਪਾ ਲੈਣ ਚੱਲਿਆ ਹੋਣਾ ਸੂਰਜ। ਸੋਚ ਕੇ ਮੈਂ ਦੁਬਾਰਾ ਮੰਜੇ ਤੇ ਪੈ ਗਿਆ। 3-4 ਦਿਨ ਸੂਰਜ ਵੀ ਆਉਂਦਾ ਜਾਂਦਾ ਨਾ ਦਿਖਾਈ ਦਿੱਤਾ। ਉਹਨਾਂ ਦੇ ਘਰ ਵੀ ਕੋਈ ਹਿੱਲ-ਜੁਲ ਨਾ ਹੋਈ। ਨਾ ਪਿਛਲੀਆਂ ਕੁਝ ਰਾਤਾਂ ਤੋਂ ਡੈਕ ਤੇ ਗਾਣੇ ਚੱਲਦੇ ਸੀ ਤੇ ਨਾ ਹੀ ਕੋਈ ਪੈੜ ਚਾਲ। ਅਜੀਬ ਜਿਹੀਆਂ ਸੋਚਾਂ 'ਚ ਡੁੱਬਿਆ ਮੈਂ ਇਕੱਲਾ ਹੀ ਥੜ੍ਹੇ ਤੇ ਬੈਠਾ ਸੀ ਕਿ ਦੋ ਤਿੰਨ ਬੰਦੇ ਆਪਸ 'ਚ ਗੱਲਾਂ ਕਰਦੇ ਮੇਰੇ ਕੋਲ ਆਏ। ਬਾਈ ਜੀ, ਸੂਰਜ ਦਾ ਘਰ ਕਿਹੜਾ? ਉਹਨਾਂ 'ਚੋਂ ਬਾਬੂ ਟਾਈਪ ਆਦਮੀ ਨੇ ਸਵਾਲ ਕੀਤਾ। ਕੀ ਗੱਲ ਹੋ ਗਈ, ਤੁਸੀਂ ਕੌਣ ਹੋ? ਮੈਂ ਸ਼ੱਕੀ ਜਿਹਾ ਹੋ ਗਿਆ ਤੇ ਉਹਨਾਂ ਨੇ ਗੱਲ ਦੱਸੀ ਕਿ ਪਿਛਲੇ 4 ਦਿਨਾਂ ਤੋਂ ਸੂਰਜ ਫੈਕਟਰੀ ਨਹੀਂ ਆਇਆ, ਅਸੀਂ ਫੈਕਟਰੀ 'ਚੋਂ ਆਏ ਹਾਂ ਉਹਦਾ ਪਤਾ ਲੈਣ।
ਉਹ ਪੁਰਾਣੇ ਦਰਵਾਜ਼ੇ ਵਾਲਾ ਘਰ ਹੈ ਜੀ। ਮੈਂ ਸੂਰਜ ਦੇ ਘਰ ਵੱਲ ਹੱਥ ਕਰਕੇ ਕਿਹਾ ਤੇ ਉਹਨਾਂ ਦੇ ਪਿੱਛੇ-ਪਿੱਛੇ ਹੋ ਤੁਰਿਆ। ਪਰ ਇੱਥੇ ਤਾਂ ਜਿੰਦਾ ਲੱਗਿਆ ਪਿਆ। ਉਹ ਦਰਵਾਜ਼ੇ ਤੇ ਲੱਗੇ ਜਿੰਦੇ ਨੂੰ ਦੇਖ ਕੇ ਬੋਲੇ, ਇਹ ਤਾਂ ਐਂ ਲੱਗਿਆ ਰਹਿੰਦਾ ਜੀ, ਸੂਰਜ ਸਾਲਾ ਵਸਾਹ ਨਹੀਂ ਖਾਂਦਾ ਮਾਇਆ ਦਾ। ਫੈਕਟਰੀ ਜਾਣ ਲੱਗਿਆ ਬਾਹਰੋਂ ਜਿੰਦਰਾ ਮਾਰ ਕੇ ਜਾਂਦਾ। ਮੈਂ ਹੱਸ ਕੇ ਦੱਸਿਆ ਤੇ ਉਹਨਾਂ ਨੂੰ ਦਰਵਾਜ਼ਾ ਖੜਕਾਉਣ ਲਈ ਇਸ਼ਾਰਾ ਕੀਤਾ। ਪਰ 10-15 ਮਿੰਟ ਖੜਕਾਉਣ ਤੇ ਵੀ ਅੰਦਰੋਂ ਕੋਈ ਹਿੱਲ-ਜੁਲ ਨਾ ਹੋਈ ਤਾਂ ਥੋੜ੍ਹਾ ਜਿਹਾ ਡਰ ਗਏ। ਤੁਸੀਂ ਜਿੰਦਾ ਤੋੜ ਦਿਓ। ਮੈਂ ਮਾਇਆ ਦੇ ਦਰਸ਼ਨਾਂ ਲਈ ਉਤਾਵਲਾ ਹੋਇਆ ਪਿਆ ਸੀ। ਨਹੀਂ, ਆਪਾਂ ਇਸ ਤਰ੍ਹਾਂ ਜਿੰਦਾ ਨਹੀਂ ਤੋੜ ਸਕਦੇ। ਪਹਿਲਾਂ ਸਰਪੰਚ ਤੇ ਹੋਰ ਮੋਹਤਬਾਰਾਂ ਨੂੰ ਬੁਲਾਓ, ਸਭ ਦੇ ਸਾਹਮਣੇ ਜਿੰਦਾ ਤੋੜਾਂਗੇ। ਉਹਨਾਂ ਨੇ ਮੈਨੂੰ ਸਰਪੰਚ ਦੇ ਘਰੇ ਭੇਜਤਾ। ਅੱਧੇ ਪੌਣੇ ਘੰਟੇ 'ਚ 20-25 ਬੰਦੇ ਇਕੱਠੇ ਹੋ ਗਏ। ਸਭ ਨੇ ਫੈਕਟਰੀ ਵਾਲੇ ਬੰਦਿਆਂ ਨਾਲ ਸਲਾਹ ਕਰਕੇ ਜਿੰਦਾ ਤੋੜਨ ਦੀ ਸਹਿਮਤੀ ਪ੍ਰਗਟਾਈ। ਨੰਬਰਦਾਰ ਨੇ ਸੱਬਲ ਦਾ ਇੱਕੋ ਵਾਰ ਨਾਲ ਜਿੰਦਾ ਤੋੜ ਕੇ ਪਰੇ ਸੁੱਟਤਾ। ਸਰਪੰਚ ਦੇ ਪਿੱਛੇ ਸਾਰੇ ਮੌਜੂਦ ਆਦਮੀ ਅੰਦਰ ਚਲੇ ਗਏ। ਅੰਦਰੋਂ ਅਜੀਬ ਜਿਹੀ ਦੁਰਗੰਧ ਆ ਰਹੀ ਸੀ, ਸੜੇ ਹਾਨ ਜਿਹੀ। ਜਦੋਂ ਵਿਹੜਾ ਲੰਘ ਕੇ ਸਵਾਤ 'ਚ ਦਾਖਲ ਹੋਈ ਤਾਂ ਅੱਗੇ ਇੱਕ ਲਾਸ਼ ਪਈ ਸੀ, ਖੂਨ ਨਾਲ ਲੱਥ-ਪੱਥ। ਜਦੋਂ ਨੇੜੇ ਹੋ ਕੇ ਦੇਖਿਆ ਤਾਂ ਲਾਸ਼ ਤਾਂ ਸੂਰਜ ਦੀ ਸੀ। ਸਰਪੰਚ ਨੇ ਤੁਰੰਤ ਸ਼ਹਿਰ ਥਾਣੇ ਤੇ ਸੁਨੇਹਾ ਦਿੱਤਾ। ਮਾਇਆ ਦਾ ਘਰ ਵਿੱਚ ਕੋਈ ਨਾਮੋ ਨਿਸ਼ਾਨ ਵੀ ਨਹੀਂ ਸੀ। ਸਾਰਾ ਘਰ ਛਾਣ ਮਾਰਿਆ, ਪਰ ਸੂਰਜ ਦੀ ਲਾਸ਼ ਤੋਂ ਬਿਨਾਂ ਉੱਥੇ ਤਾਂ ਕੁਝ ਵੀ ਨਹੀਂ ਸੀ। ਇਹ ਕਾਰਾ ਕਿਹਨੇ ਕੀਤਾ? ਕੋਈ ਭੂਤ ਚੁੜੇਲ ਤਾਂ ਨਹੀਂ ਇਹਦਾ ਰੱਤ ਨਿਚੋੜ ਗਈ? ਕਿਧਰੇ ਮਾਇਆ ਹੀ ਚੁੜੇਲ ਤਾਂ? ਗੱਲ ਮੇਰੇ ਹਲਕ 'ਚ ਅਟਕ ਗਈ। ਸਰਪੰਚ ਨੇ ਸਭ ਨੂੰ ਪੁਲਿਸ ਦੇ ਆਉਣ ਤੱਕ ਘਰੋਂ ਬਾਹਰ ਰਹਿਣ ਲਈ ਆਖਤਾ। ਮੇਰੀ ਨਜ਼ਰ ਦਰਵਾਜ਼ੇ ਵਾਲੀ ਛੱਤ ਤੇ ਪਏ ਘੜੇ ਤੇ ਪਈ, ਜਿਹੜਾ ਹੁਣ ਸਿੱਧਾ ਪਿਆ ਹੋਇਆ ਸੀ ਤੇ ਉਹਦੇ ਉੱਤੇ ਇੱਕ ਚਿੜੀ ਬੈਠੀ ਸੀ। ਮੈਂ ਸੱਥ ਵੱਲ ਦੇਖਿਆ ਤਾਂ ਮੈਨੂੰ ਕੁਝ ਦਿਨ ਪਹਿਲਾਂ ਸਾਈਕਲ ਦੇ ਪਿੱਛੇ ਬੈਠੀ ਮਾਇਆ ਯਾਦ ਆਈ। ਮਾਇਆ ਕਿਹਦੇ ਨਾਲ ਬੈਠੀ ਜਾ ਰਹੀ ਸੀ? ਸੂਰਜ ਨੂੰ ਕੌਣ ਮਾਰ ਗਿਆ? ਮਾਇਆ ਕਿੱਧਰ ਲੁਪਤ ਹੋ ਗਈ? ਦਿਮਾਗ ਅੰਦਰ ਖੌਰੂ ਪਾਉਂਦੇ ਸਵਾਲਾਂ 'ਚ ਉਲਝੇ ਹੋਏ ਨੇ ਜਦੋਂ ਮੈਂ ਨਜ਼ਰ ਘੁਮਾ ਕੇ ਸਿੱਧੇ ਹੋਏ ਘੜੇ ਵੱਲ ਦੇਖਿਆ ਤਾਂ ਉਹਦੇ ਉੱਤੇ ਬੈਠੀ ਚਿੜੀ ਉੱਡ ਕੇ ਕਿਧਰੇ ਜਾ ਚੁੱਕੀ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿਵੇਂ ਦੀ ਲੱਗੀ ਜੀ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। Punjabi Awaz Khaniyan ਨੂੰ ਆਪਣਾ ਕੀਮਤੀ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।